5 ਦਿਨ ਦਾ ਹੋਰ ਮਿਲ ਗਿਆ। ਕੀ ਕੁਛ ਹੁਣ ਤੱਕ ਪੁੱਛਗਿੱਛ ਦੇ ਵਿੱਚ ਆਇਆ?
ਇਹ ਬਾਕੀ ਸਾਰਾ ਸਾਰਾ ਤੁਹਾਡੇ ਨਾਲ ਸ਼ੇਅਰ ਕਰਾਂਗੇ, ਇਨ ਦਾ ਮੀਨ ਟਾਈਮ ਅਸੀਂ ਸ਼ੇਅਰ ਕਰਾਂਗੇ।
ਦੱਸ ਹੀ ਦਿਓ ਮਾੜਾ ਜਿਹਾ।
ਫਿਲਹਾਲ ਅਸੀਂ investigation is under way.
ਚਲੋ ਜਿੰਨਾ ਵੀ ਅੱਜ ਦਾ ਦੱਸ।
5 ਡੇਜ਼ ਹੋਰ ਰਿਮਾਂਡ ਜੱਜ ਸਾਹਿਬ ਨੇ ਗ੍ਰਾਂਟ ਕੀਤਾ।
ਅੱਛਾ।
ਹਾਂਜੀ, ਨਹੀਂ, ਇਹ ਅਸੀਂ ਸ਼ੇਅਰ ਨਹੀਂ ਹਜੇ ਕਰ ਸਕਦੇ।
7 ਦਿਨਾਂ ਦੇ ਰਿਮਾਂਡ।
ਕੀ ਮਿਲਿਆ ਕਿ 7 ਦਿਨਾਂ ਦੇ ਵਿੱਚ?
ਇਹ ਜੀ ਬਹੁਤ ਕੁਝ ਮਿਲਿਆ, ਬਹੁਤ ਬਰਾਮਦਗੀਆਂ ਹੋਈਆਂ, ਉਹ ਅਸੀਂ ਟੈਸਟ ਕਰਾਂਗੇ, ਰਿਪੋਰਟਸ ਆਉਣਗੀਆਂ, ਉਸ ਤੋਂ ਬਾਅਦ ਹੀ ਅਸੀਂ ਦੱਸ ਸਕਦੇ ਹਾਂ।
ਕੀ ਕੈਮੀਕਲ
ਅਸੀਂ ਇਨ ਦਾ ਮੀਨ ਟਾਈਮ, ਪਲੀਜ਼ ਇੱਕ ਵਾਰ ਮੇਰੀ ਗੱਲ।
ਸਰ, ਕੋਈ ਕੈਮੀਕਲ ਦਾ ਪਤਾ ਲੱਗਿਆ?
ਕੈਮੀਕਲ ਪਤਾ ਲੱਗੇ ਆ, ਜੋ ਵੀ ਹੈ, ਇਹ ਹਜੇ ਰਿਪੋਰਟਸ ਆਣਗੀਆਂ ਫੋਰੈਂਸਿਕ ਤੋਂ ਤਾਂ ਕਨਫਰਮ ਹੋਏਗਾ। ਫਿਲਹਾਲ ਜੱਜ ਸਾਹਿਬ ਨੇ 5 ਦਿਨ ਹੋਰ ਦਿੱਤੇ ਆ ਕਿ ਤੁਸੀਂ ਆਪਣੀ ਇਨਵੈਸਟੀਗੇਸ਼ਨ ਹੋਰ ਕਰ ਲਓ, ਠੀਕ ਹੈ, ਉਸ ਤੋਂ ਬਾਅਦ 30 ਤਰੀਕ ਨੂੰ ਪੇਸ਼ ਕਰਾਂਗੇ।
ਸਰ, ਆਰਮੀ ਵੱਲੋਂ ਕੁਝ ਪੁਆਇੰਟ ਰੱਖੇ ਗਏ ਨੇ ਆਪਣੇ?
ਆਰਮੀ ਵੱਲੋਂ ਬੰਬ ਡਿਸਪੋਜ਼ਲ ਸਕੁਆਡ ਆਇਆ ਸੀਗਾ, ਜਿਨ੍ਹਾਂ ਨੇ ਆਪਣਾ ਜਿਹੜਾ ਮੌਕਾ ਹੈ, ਉਹ ਉਸ ਤੇ ਜੋ ਵੀ ਕੈਮੀਕਲ ਸੀਗੇ, ਹਾਰਮਫੁਲ ਕੈਮੀਕਲ, ਉਹ ਨਸ਼ਟ ਕੀਤੇ ਆ।
ਵੱਖ ਵੱਖ ਏਜੰਸੀਆਂ ਵੱਲੋਂ ਵੀ, ਕਠੂਆ ਪੁਲਿਸ ਵੱਲੋਂ ਵੀ।
ਵੀਡੀਓ ਮਿਲੀ ਐਸੀ ਮੋਬਾਈਲ 'ਚ ਮਿਲਿਆ ਉਸ ਦੇ ਬਸ?
ਨਹੀਂ, ਉਹ ਅਸੀਂ ਦੱਸਾਂਗੇ, ਉਹ ਆਫਟਰ ਫੋਰੈਂਸਿਕ, ਆਫਟਰ ਫੋਰੈਂਸਿਕ ਜੋ ਵੀ ਰਿਪੋਰਟ ਆਈ।
ਦੂਜੀ ਵਾਰ ਪੇਸ਼ ਕੀਤਾ ਕੋਰਟ 'ਚ, ਕਿੰਨੇ ਦਿਨ ਦਾ ਰਿਮਾਂਡ?
5 ਦਿਨ ਦਾ ਮਿਲਿਆ, 30 ਤਰੀਕ ਨੂੰ ਪੇਸ਼ ਕਰਾਂਗੇ।
ਠੀਕ ਹੈ, ਠੀਕ ਹੈ।
ਠੀਕ ਹੈ, thank you.